ਪਿੰਡ ਫਾਫੜੇ ਭਾਈਕੇ, ਜ਼ਿਲ੍ਹਾ ਮਾਨਸਾ ਦੇ ਵਿੱਚ ਲਖਵਿੰਦਰ ਸਿੰਘ ਬੱਗਾ ਦੇ ਵੱਲੋਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪਸ਼ੂਆਂ ਦੇ ਹਰੇ ਚਾਰੇ ਲਈ 2 ਕਿੱਲੇ ਮੱਕੀ ਦੇ ਜਿਹੜੇ ਉਹ ਸੇਵਾ ਵਿੱਚ ਲਾਏ ਹੈ। ਸਮੂਹ ਨਗਰ ਦੇ ਸਹਿਯੋਗ ਨਾਲ ਇਹ ਸੇਵਾ ਜਿਹੜੀ ਆਰੰਭੀ ਗਈ। ਅੱਜ ਸਾਰੀ ਮੱਕੀ ਹੈ ਜਿਹੜੀ ਉਸ ਦੀ ਵਾਢੀ ਕੀਤੀ ਜਾ ਰਹੀ ਹੈ ਤੇ ਪਿੰਡ ਵਾਸੀਆਂ ਦੇ ਵੱਲੋਂ ਆਪਣੇ ਸਾਧਨ ਹੈ ਜਿਹੜੇ ਟਰੈਕਟਰ, ਰੇਹੜੀ, ਟਰਾਲੀ, ਉਹ ਇਸ ਸੇਵਾ ਵਿੱਚ ਹੈ ਜਿਹੜੇ ਲਾਏ ਜਾ ਰਹੇ ਹੈ। ਨਾਲ ਦੀ ਨਾਲ ਜਿਹੜਾ ਲੰਗਰ ਚੱਲ ਰਿਹਾ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਇਸ ਸਮੇਂ ਜਿਹੜਾ ਹੜ੍ਹਾਂ ਦੀ ਮਾਰ ਝੱਲ ਰਿਹਾ। ਨੌ ਜ਼ਿਲ੍ਹੇ ਜਿਹੜੇ ਉਹ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਹੈ। ਹੋਰ ਜ਼ਿਲ੍ਹੇ ਜਿਹੜੇ ਉਹ ਅਲਰਟ ਤੇ ਨੇ। ਤਾਂ ਜਿੱਥੇ ਵੀ ਫਾਫੜੇ ਭਾਈਕੇ ਤੋਂ ਨਜ਼ਦੀਕ ਇਹ ਹੜ੍ਹ ਪ੍ਰਭਾਵਿਤ ਪਿੰਡ ਪੈਂਦੇ ਹੈ, ਜ਼ਿਲ੍ਹਾ ਪੈਂਦਾ ਹੈ, ਤਾਂ ਉੱਥੇ ਇਹ ਸੇਵਾ ਜਿਹੜੀ ਲਿਜਾਈ ਜਾਣੀ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤੇ ਜੇ ਕਿਤੇ ਮੇਰਾ ਭਰਾ ਇਹ ਹੜ੍ਹ ਪੀੜਤ ਕੋਈ ਪਰਿਵਾਰ, ਕੋਈ ਪਿੰਡ, ਕੋਈ ਖੇਤਰ ਵੀਡੀਓ ਦੇਖ ਰਿਹਾ ਹੈ, ਤਾਂ ਇਹਦੇ ਥੱਲੇ ਕਮੈਂਟ ਵੀ ਜਿਹੜਾ ਜ਼ਰੂਰ ਕਰ ਦਿਓ, ਕਿਹੜੀ ਚੀਜ਼ ਦੀ ਜ਼ਰੂਰਤ ਹੈ, ਆਪਣਾ ਏਰੀਆ ਦੱਸ ਦਿਓ, ਕੰਟੈਕਟ ਨੰਬਰ ਦੇ ਦਿਓ, ਕਿਉਂਕਿ ਜਦੋਂ ਵੀਡੀਓ ਵਾਇਰਲ ਹੁੰਦੀ ਹੈ ਤਾਂ ਲੋਕ ਕਮੈਂਟ ਹੈ ਜਿਹੜਾ ਜ਼ਰੂਰ ਪੜ੍ਹਦੇ ਹੈ। ਹੋ ਸਕਦਾ ਕੋਈ ਸੇਵਾਦਾਰ ਇਹ ਸੇਵਾ ਜਿਹੜੀ ਹੋਰ ਸੰਭਾਲ ਲੇ, ਤੁਹਾਡੇ ਖੇਤਰ ਦੇ ਨਜ਼ਦੀਕ ਹੋਵੇ। ਹਰ ਕੋਈ ਪਿੰਡ ਦੇ ਵਿੱਚੋਂ ਆਪਣੇ ਅਨੁਸਾਰ ਰਾਸ਼ਨ ਪਾਣੀ ਜਿਹੜਾ ਲੈ ਕੇ ਜਾ ਰਹੇ ਆ, ਚਾਹੇ ਉਹ ਇਨਸਾਨਾਂ ਵਾਸਤੇ ਹੈ ਜਾਂ ਫਿਰ ਡੰਗਰ ਪਸ਼ੂਆਂ ਵਾਸਤੇ ਹੈ। ਤਾਂ ਇਹ ਸਾਰੀ ਸੇਵਾ ਜਿਹੜੀ ਉਹ ਫਾਜਲਿਕਾ ਦੇ ਵਿੱਚ ਲਿਜਾਈ ਜਾਊਗੀ। ਮੱਕੀ ਦਾ ਅਚਾਰ ਵੱਢ ਕੇ ਇਸ ਨੂੰ ਜਿਵੇਂ ਆਪਾਂ ਮੱਕੀ ਦਾ ਅਚਾਰ ਪਾਉਂਦੇ ਆ, ਉਸੇ ਤਰ੍ਹਾਂ ਗ੍ਰਾਈਂਡ ਕੀਤਾ ਜਾਊਗਾ ਮਸ਼ੀਨ ਨਾਲ। ਇਸ ਤੋਂ ਬਾਅਦ ਟਰੱਕ ਜਿਹੜਾ ਭਰਿਆ ਜਾਊਗਾ, ਫਿਰ ਇਹ ਫਾਜਲਿਕਾ ਲਈ ਰਵਾਨਾ ਜਿਹੜਾ ਹੋਊਗਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਇਨਸਾਨਾਂ ਤੱਕ ਰਾਸ਼ਨ ਪਾਣੀ ਕਿਤੇ ਨਾ ਕਿਤੇ ਜਿਹੜਾ ਪਹੁੰਚ ਜਾਂਦਾ ਹੈ। ਇਨਸਾਨ ਘੱਟ ਖਾ ਕੇ ਜਿਹੜਾ ਆਪਣਾ ਟਾਈਮ ਪਾਸ ਕਰ ਲੂਗਾ, ਗੁਜ਼ਾਰਾ ਕਰ ਲੂ, ਪਰ ਜਿਹੜੇ ਬੇਜ਼ਬਾਨ ਨੇ ਇਹਨਾਂ ਦਾ ਸਰੀਰ ਹੈ ਜਿਹੜਾ ਵੱਡਾ ਹੁੰਦਾ, ਖੁਰਾਕ ਜ਼ਿਆਦਾ ਹੁੰਦੀ ਹੈ, ਤਾਂ ਇਹਨਾਂ ਨੂੰ ਬਹੁਤ ਜ਼ਿਆਦਾ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਔਖਾ ਜਿਹੜਾ ਹੋ ਰਿਹਾ ਹੈ। ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਹਾਂ ਤਾਂ ਉਸ ਤੇ ਇਹੀ ਮੰਗ ਜਿਹੜੀ ਜ਼ਿਆਦਾ ਕੀਤੀ ਜਾ ਰਹੀ ਹੈ ਪੋਸਟਾਂ ਪਾ ਕੇ। ਪੋਸਟਾਂ ਪਾ ਕੇ ਇੱਕ ਚੰਗਾ ਉਪਰਾਲਾ ਕੀਤਾ ਹੈ। ਪਿੰਡ ਦਾ ਨਾਮ ਦੱਸ ਦਿੰਦੇ ਹੈ, ਜ਼ਿਲ੍ਹਾ ਦੱਸ ਦਿੰਦੇ ਹੈ, ਤਹਿਸੀਲ ਦੱਸ ਦਿੰਦੇ ਹੈ ਤੇ ਨਾਲ ਆਪਣਾ ਕੰਟੈਕਟ ਨੰਬਰ ਦੇ ਦਿੰਦੇ ਹੈ। ਤਾਂ ਇਹਦੇ ਨਾਲ ਸੇਵਾਦਾਰਾਂ ਨੂੰ ਸੌਖਾ ਹੋ ਗਿਆ ਤੇ ਜਿਹੜੇ ਵਿੱਚ ਲੋਟੂ ਟੋਲੇ ਨੇ ਉਹ ਇੱਕ ਸਾਈਡ ਤੇ ਹੋ ਜਾਣਗੇ, ਕਿਉਂਕਿ ਬਹੁਤੇ ਲੋਕ ਹੈਗੇ ਨੇ ਵਿੱਚ, ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਹੈ। ਇਹ ਭੀੜ ਦਾ, ਇਹ ਦਰਦ ਦਾ ਫਾਇਦਾ ਚੱਕਣ ਵਾਸਤੇ ਵੀ ਆਉਂਦੇ ਹੈ, ਚੀਜ਼ਾਂ ਸਟੋਰ ਕਰ ਲੈਂਦੇ ਹੈ ਤੇ ਫਿਰ ਬਾਅਦ ਦੇ ਵਿੱਚ ਵੇਚਦੇ ਆ, ਸਾਲ ਭਰ ਵੇਚੀ ਜਾਂਦੇ ਰਹਿੰਦੇ ਆ। ਤਾਂ ਜਦੋਂ ਕੰਟੈਕਟ ਨੰਬਰ ਮਿਲ ਗਿਆ, ਆਪਾਂ ਉਹਨੂੰ ਕਾਲ ਕਰਕੇ ਪੁੱਛ ਸਕਾਂਗੇ ਵੀ ਭਾਈ ਤੁਸੀਂ ਕਿੱਥੋਂ ਬੋਲਦੇ ਹੋ, ਕਿਹੜੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਕਿਹੜੇ ਜ਼ਿਲ੍ਹੇ ਚੋਂ ਹੋ, ਉਹ ਸਾਰੀ ਜਾਣਕਾਰੀ ਦੇ ਦੂਗਾ। ਆਸੇ-ਪਾਸੇ ਦੇ ਪਿੰਡਾਂ ਦੀ ਜਾਣਕਾਰੀ ਵੀ ਉਹ ਆਪਾਂ ਨੂੰ ਦੇ ਦੂ, ਤਾਂ ਹੀ ਇਹ ਜਿਹੜਾ ਆਪਣਾ ਰਾਸ਼ਨ ਆ ਉਹ ਸਹੀ ਜਗ੍ਹਾ ਤੇ ਪਹੁੰਚੂਗਾ। ਨਹੀਂ ਤਾਂ ਆਪਾਂ ਮੇਨ ਰੋਡ ਤੇ ਜਾਂਦੇ ਹਾਂ, ਕਿਸੇ ਨੂੰ ਆਪਾਂ ਜਾਣਦੇ ਨਹੀਂ ਹੁੰਦੇ। ਜਿੱਥੇ ਲੋਕ ਲਾ ਕੇ ਮੁੜੇ ਆਉਂਦੇ ਆ, ਉੱਥੇ ਆਪਾਂ ਲਾ ਕੇ ਮੁੜ ਆਉਂਦੇ ਹਾਂ। ਤਾਂ ਮੂਹਰਲੇ ਮੂਹਰਲਿਆਂ ਨੂੰ ਸਾਰਾ ਰਾਸ਼ਨ ਪਾਣੀ ਜਿਹੜਾ ਵਗ ਜਾਂਦਾ ਹੈ। ਜਿਹੜੇ ਲਿੰਕ ਸੜਕਾਂ ਤੇ ਜਿਹੜੇ ਪਿੰਡ ਬੈਠੇ ਹੈ, ਉਹਨਾਂ ਤੱਕ ਰਾਸ਼ਨ ਜਿਹੜਾ ਘੱਟ ਪਹੁੰਚਦਾ ਹੈ। ਤਾਂ ਇਸ ਕਰਕੇ ਫਾਜਲਿਕਾ ਦੇ ਵਿੱਚ ਜਿਹੜਾ ਮੱਕੀ ਦਾ ਅਚਾਰ ਬਣਾ ਕੇ ਲਿਜਾਇਆ ਜਾਊ।
ਮੌਸਮ ਖਰਾਬ ਹੈ, ਹੁਣ ਵੀ ਮੌਸਮ ਮੀਂਹ ਵਾਲਾ ਹੈ, ਪਰ ਜਜ਼ਬੇ ਨੂੰ ਸਲਾਮ ਹੈ ਜਿਹੜੇ ਵੀਰ ਇਹ ਸੇਵਾ ਜਿਹੜੀ ਕਰ ਰਹੇ ਹੈ, ਕਿਉਂਕਿ ਸਾਡੇ ਗੁਰੂਆਂ ਤੋਂ ਸਾਨੂੰ ਸੇਵਾ ਦਾ ਸੰਕਲਪ ਹੈ ਜਿਹੜਾ ਉਹ ਮਿਲਿਆ। ਸੇਵਾ ਸਾਡੇ ਖੂਨ 'ਚ ਹੈ, ਸੇਵਾ ਕਰੇ ਬਿਨਾਂ ਅਸੀਂ ਰਹਿ ਨਹੀਂ ਸਕਦੇ। ਆਪਣੇ ਆਪ ਅੰਦਰੋਂ ਆਵਾਜ਼ ਆਉਂਦੀ ਹੈ ਕਿ ਸੇਵਾ ਕਰੀਏ, ਤਾਂ ਇਹ ਸੇਵਾ ਕਰਕੇ ਫਿਰ ਸਕੂਨ ਵੀ ਮਿਲਦਾ ਹੈ। ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਬਾਕੀ ਜੋ ਵੀ ਭਰਾ ਇਹ ਵੀਡੀਓ ਦੇਖ ਰਹੇ ਹੈ, ਜੇ ਕਿਤੇ ਹੜ੍ਹ ਪ੍ਰਭਾਵਿਤ ਖੇਤਰ ਨਾਲ ਸੰਬੰਧਿਤ ਵੀਰ ਵੀਡੀਓ ਦੇਖਦਾ ਹੈ, ਤਾਂ ਆਪਣੀ ਜਾਣਕਾਰੀ ਦੇ ਦਿਓ ਤੁਹਾਨੂੰ ਜਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਕਮੈਂਟਾਂ ਦੇ ਵਿੱਚ ਲੋਕ ਆਪਣੇ ਆਪ ਹੀ ਤੁਹਾਡੇ ਨਾਲ ਕੰਟੈਕਟ ਹੈ ਜਿਹੜਾ ਉਹ ਕਰ ਲੈਣਗੇ। ਬਹੁਤ ਵੀਰ ਸੇਵਾ ਕਰ ਰਹੇ ਹੈ, ਕਿਤੇ ਇਹ ਨਾ ਹੋਵੇ ਵੀ ਆਪਾਂ ਇੱਕ ਪਾਸੇ ਹੀ ਜਿਹੜੀ ਸੇਵਾ ਲਾਈ ਜਾਈਏ, ਕਿਉਂਕਿ ਇੱਧਰ ਫਾਜ਼ਿਲਕਾ ਸਾਈਡ ਵੀ ਜਿਹੜਾ ਉਹ ਹੜ੍ਹਾਂ ਦਾ ਪਾਣੀ ਆ ਚੁੱਕਿਆ ਹੈ, ਕਈ ਪਿੰਡਾਂ ਦੇ ਵਿੱਚ ਬੇਜ਼ਬਾਨ ਭੁੱਖੇ ਹੈ ਤੇ ਲੋਕ ਆ ਜਿਹੜੇ ਉਹ ਉਮੀਦ ਰੱਖਦੇ ਆ ਰਾਹਤ ਦੀ ਵੀ ਸਾਡੇ ਲਈ ਪੰਜਾਬ ਦੇ ਲੋਕ ਜਿਹੜੇ ਰਾਸ਼ਨ ਪਾਣੀ ਲੈ ਕੇ ਆਉਣਗੇ। ਤਾਂ ਜ਼ਰੂਰ ਇਸ ਵੀਡੀਓ ਨੀਚੇ ਕਮੈਂਟ ਕਰਿਓ।